ਢੀਂਡਸਾ ਸਾਹਿਬ ਦੀ ਕੋਠੀ 'ਚ ਰੌਣਕ ਲੱਗੂਗੀ ਔਰ ਕੋਠੀ ਉਹੀ ਕੋਠੀ ਹੈ ਜਿਹੜੀ ਬੜੀ ਦੇਰ ਤੋਂ ਸਰਗਰਮੀਆਂ ਦਾ ਕੇਂਦਰ ਵੀ ਹੈ। ਭਾਵੇਂ ਢੀਂਡਸਾ ਸਾਹਿਬ ਹੁਣ ਉਮਰ ਦਰਾਜ ਹੋ ਗਏ ਨੇ, ਪਰ ਉਹ ਜਿੱਦ ਦੇ ਪੱਕੇ ਨੇ, ਲੱਗੇ ਹੋਏ ਆ ਸਿੱਧੇ ਹੋ ਕੇ। ਸੁਖਬੀਰ ਨੂੰ ਚੰਗੀ ਸਰਗਰਮੀ ਦੇ ਵਿੱਚ ਰੱਖਿਆ ਹੋਇਆ ਉਹਨਾਂ ਨੇ ਵੀ। ਇਹ ਜਿਹੜੀ ਮੀਟਿੰਗ ਆ, ਇਹਦੇ ਵਿੱਚ ਪ੍ਰੈਜ਼ੀਡੀਅਮ ਐਲਾਨ ਕੀਤੀ ਜਾਣੀ ਆ ਔਰ ਕੁਦਰਤੀ ਤੌਰ ਤੇ ਤੁਸੀਂ ਇਹਨਾਂ ਸਾਰੇ ਚੀਜ਼ਾਂ ਨਾਲ ਸਰੋਕਾਰ ਰੱਖਦੇ ਹੋ, ਤੁਹਾਡਾ ਕੰਸਰਨ ਵੀ ਹੈ ਔਰ ਅਸੀਂ ਜਿਹੜਾ ਲਗਾਤਾਰ ਇੱਕ ਕੰਟੀਨਿਊਟੀ 'ਚ ਜਾਣਕਾਰੀ ਦੇ ਰਹੇ ਹਾਂ, ਉਸੇ ਨਜ਼ਰੀਏ ਤੋਂ ਜਿਹਨੂੰ ਅੱਗੇ ਵਧਾਓ ਤਾਂ।
ਬਿਲਕੁਲ, ਢੀਂਡਸਾ ਸਾਹਿਬ ਅਜੇ ਵੀ ਅਫੀਸ਼ੀਅਲੀ ਤਾਂ ਟੈਕਨੀਕਲੀ ਸ਼੍ਰੋਮਣੀ ਅਕਾਲੀ ਦਲ ਦੇ ਸਰਪ੍ਰਸਤ ਨੇ। ਹੋਰ ਵੀ ਕਈ ਮੈਂਬਰ ਸ਼੍ਰੋਮਣੀ ਅਕਾਲੀ ਦਲ 'ਚ ਨੇ, ਉਹਨਾਂ ਨੂੰ ਆਪਾਂ ਵੱਖਰੇ ਸੋਚਣ ਵਾਲੇ ਜਾਂ ਬਾਗੀ ਜਾਂ ਜੋ ਵੀ ਮਰਜ਼ੀ ਕਹਿੰਦੇ ਆ। ਇਹ ਅਕਾਲੀ ਦਲ ਜਿੰਨਾ ਚਿਰ ਨਹੀਂ ਕੱਢਦਾ, ਓਨਾ ਚਿਰ ਤਾਂ ਉਹ ਰੁਤਬਾ ਬਣਿਆ ਹੀ ਹੋਇਆ ਨਾ ਸਰਪ੍ਰਸਤ ਦਾ। ਤੇ ਸਰਪ੍ਰਸਤ ਦੇ ਘਰ ਜਾਣਾ ਤੇ ਕੇਂਦਰ ਹੋਣਾ ਮਤਲਬ ਇੱਕ ਸਿਆਸਤ ਦਾ ਇਹ ਕੋਈ ਮਾੜੀ ਨਾਰਮਲ ਜਿਹੀ ਗੱਲ ਹੈ, ਇਹ ਹੋ ਹੀ ਰਹੀ ਹੈ ਲਗਾਤਾਰ।
ਜੀ।
ਔਰ ਅੱਜ ਦੀ ਜਿਹੜੀ ਮੀਟਿੰਗ ਹੈ, ਇਹ ਤੋਂ ਪਹਿਲਾਂ ਜਿਹੜੀ 36 ਸੈਕਟਰ ਦੇ ਵਿੱਚ ਮੀਟਿੰਗ ਹੋਈ ਸੀਗੀ ਤੇ ਪੀਪਲਜ਼ ਕਨਵੈਨਸ਼ਨ ਸੈਂਟਰ 'ਚ, ਉੱਥੇ ਹੀ ਕਾਫੀ ਗੱਲਾਂ ਵਿਚਾਰੀਆਂ ਗਈਆਂ ਸੀ। ਕਾਫੀ ਗੱਲਾਂ 'ਚੋਂ ਇੱਕ ਗੱਲ ਇਹ ਵੀ ਸੀ ਕਿ ਪ੍ਰੈਜ਼ੀਡੀਅਮ 11 ਮੈਂਬਰੀ ਬਣਾ ਲਈ ਜਾਵੇ। ਉਸੇ ਦੇ ਮੀਟਿੰਗ ਦੇ ਵਿੱਚ ਕਨਵੀਨਰ ਜਿਹੜਾ ਗੁਰਪ੍ਰਤਾਪ ਸਿੰਘ ਵਡਾਲਾ, ਉਹਨਾਂ ਨੂੰ ਥਾਪ ਦਿੱਤਾ ਗਿਆ ਸੀਗਾ। ਤੇ ਉਦੋਂ ਬਿਨਾਂ ਇੱਕ ਕੌਂਸਲ ਬਣਨੀ ਸੀ ਜਿਹੜੇ ਸਾਰੇ ਸੀਨੀਅਰ ਲੀਡਰ ਉਹਦੇ ਵਿੱਚ ਪਾਉਣੇ ਸੀ। ਤੇ ਕੁਝ ਗੱਲਾਂ ਇਹ ਡਿਸਾਈਡ ਕੀਤੀਆਂ ਸੀਗੀਆਂ ਕਿ ਅੱਗੇ ਨੂੰ ਆਪਾਂ ਕੁਝ ਜਿਹੜੇ ਵੱਡੇ ਅਕਾਲੀ ਲੀਡਰ ਰਹੇ ਨੇ ਹਿਸਟੋਰੀਕਲੀ ਇਤਿਹਾਸ ਦੇ ਵਿੱਚ, ਉਹਨਾਂ ਦੇ ਜਨਮ ਦਿਨ ਜਾਂ ਸ਼ਤਾਬਦੀਆਂ ਜਾਂ ਬਰਸੀਆਂ ਉਹ ਮਨਾਵਾਂਗੇ। ਉਹ ਇੱਕ ਤਰੀਕਾ ਸੀ ਲੋਕਾਂ ਤੱਕ ਪਹੁੰਚ ਕਰਨ ਦਾ। ਹੁਣ ਕਿਉਂਕਿ ਇੱਕ ਦੋ ਨੇੜੇ ਹੀ ਆ ਗਈਆਂ ਨੇ, ਖਾਸ ਤੌਰ ਤੇ ਸਭ ਤੋਂ ਪਹਿਲਾਂ ਜਥੇਦਾਰ ਮੋਹਨ ਸਿੰਘ ਤੁੜ ਦਾ ਜਿਹੜਾ 30 ਤਰੀਕ ਹੀ ਹੈ, ਬਹੁਤ ਦੂਰ ਨਹੀਂ ਹੈ, ਸਭ ਤੋਂ ਪਹਿਲਾਂ ਆ ਗਈ ਹੈ। ਔਰ ਇਹ ਮੀਟਿੰਗ ਇਸ ਕਰਕੇ ਵੀ ਕਰੂਸ਼ਲ ਹੈ ਕਿ ਅੱਜ ਕਿਹਾ ਜਾ ਰਿਹਾ ਹੈ ਕਿ ਉਸੇ 11 ਮੈਂਬਰੀ ਕਮੇਟੀ ਨੂੰ ਥੋੜਾ ਜਿਹਾ ਵਿਚਾਰ ਕੇ, ਥੋੜਾ ਬਹੁਤ ਸੋਧ ਕਰਕੇ ਅੱਜ ਨਾਮ ਅਨਾਉਂਸ ਕਰ ਦਿੱਤੇ ਜਾਣਗੇ। ਫਿਰ ਜਿਹੜੀ ਪ੍ਰੈਜ਼ੀਡੀਅਮ ਹੋਏਗੀ, ਉਹ ਪ੍ਰੈਜ਼ੀਡੀਅਮ ਅੱਗੇ ਲੱਗ ਕੇ ਇਸੇ ਸਾਰੇ ਪ੍ਰੋਗਰਾਮਾਂ ਨੂੰ ਲੋਕਾਂ ਤੱਕ, ਆਪਣੇ ਵਰਕਰਾਂ ਤੱਕ ਜਾਂ ਮੋਬਿਲਾਈਜੇਸ਼ਨ ਜਿਹੜੀ ਕਰਨੀ ਹੈ, ਲਾਮਬੰਦੀ ਹੈ, ਉਦੋਂ ਬਾਅਦ ਚੱਲੇਗੀ। ਇਹ ਤੋਂ ਪਹਿਲਾਂ ਜਿਹੜੇ 11 ਮੈਂਬਰਾਂ ਦੀ ਗੱਲ ਆਪਾਂ ਕੀਤੀ ਵੀ ਸੀਗੀ ਪਹਿਲਾਂ ਜਿਹੜੇ ਐਪੀਸੋਡ, ਜਿਹੜੇ ਦਿਨ ਇਹ ਮੀਟਿੰਗ ਹੋਈ ਹੈ ਉਦੋਂ ਅਗਲੇ ਹੀ ਦਿਨ, ਉਹਦੇ ਚ ਜਿਹੜੇ ਰੱਖੇ ਗਏ ਸੀ ਮੇਨ, ਇੱਕ ਤਾਂ ਕਨਵੀਨਰ ਹੋ ਗਏ ਗੁਰਪ੍ਰਤਾਪ ਸਿੰਘ ਵਡਾਲਾ
ਜੀ।
ਉਹਦੇ ਨਾਲ ਫਿਰ ਇੱਕ ਰਿਜ਼ਰਵੇਸ਼ਨਾਂ ਦਾ ਐਂਗਲ ਵੀ ਹੁੰਦਾ ਵੀ ਆਪਾਂ ਨੂੰ ਦੇਣਾ ਚਾਹੀਦਾ। ਪਹਿਲਾਂ ਬੀਬੀ ਪਰਮਜੀਤ ਕੌਰ ਲਾਂਡਰਾ ਜਿਹੜੇ ਐਸਜੀਪੀਸੀ ਮੈਂਬਰ ਨੇ, ਤੇ ਉਹ ਜਿਹੜੇ ਬੀਬੀਆਂ ਦਾ ਬਾਗੀ ਧੜਾ ਇੱਕ ਵਾਰ ਹੋਇਆ ਸੀ, ਜਿਹੜੇ ਉਹਨਾਂ 'ਚ ਸਰਗਰਮ ਸੀਗੇ, ਮੁੜ ਕੇ ਭਾਵੇਂ ਉਹ ਹੋ ਗਿਆ। ਔਰ ਇਸੇ ਢੰਗ ਦੇ ਨਾਲ ਬੀਬੀ ਕਿਰਨਜੋਤ ਕੌਰ ਦਾ ਨਾਂ ਆਇਆ ਸੀਗਾ ਤੇ ਪਰ ਫਿਰ ਬਾਅਦ ਦੇ ਵਿੱਚ ਇੱਕ ਗੱਲ ਚੱਲਦੀ ਸੀ ਵੀ ਉਹਨਾਂ ਨੇ ਆਪ ਕਹਿਤਾ ਸੀ ਮੈਨੂੰ ਤੁਸੀਂ ਸੀਨੀਅਰ ਗਰੁੱਪ ਚ ਪਾ ਲਿਆ, ਪਰ ਉਹ ਦੁਬਾਰਾ ਸੋਚਿਆ ਜਾ ਰਿਹਾ ਕਿ ਬੀਬੀ ਕਿਰਨਜੋਤ ਕੌਰ ਇਸੇ ਕਮੇਟੀ 'ਚ, ਪ੍ਰੈਜ਼ੀਡੀਅਮ ਦੀ ਲੀਡਿੰਗ ਕਮੇਟੀ ਦੇ ਵਿੱਚ ਹੀ ਪਾਏ ਜਾਣਗੇ, ਰਹਿਣਗੇ। ਇਹ ਸਭ ਨੂੰ ਪਤਾ ਕਿ ਬੀਬੀ ਕਿਰਨਜੋਤ ਕੌਰ ਦਾ ਪਰਿਵਾਰਕ ਪਿਛੋਕੜ ਹੈ, ਮਾਸਟਰ ਤਾਰਾ ਸਿੰਘ ਉਹਨਾਂ ਦੀ ਦੋਹਤੀ ਨੇ, ਤੇ ਆਮ ਵੀ ਐਸਜੀਪੀਸੀ ਦੇ ਵਿੱਚ ਵੀ ਜਦੋਂ ਇਜਲਾਸਾਂ 'ਚ ਬੋਲਦੇ ਨੇ ਆਪਣੇ ਮਾਈਂਡ ਤੋਂ ਬੋਲਦੇ ਨੇ, ਮਤਲਬ ਥੋੜਾ ਗੱਲ ਇੰਡੀਪੈਂਡੈਂਟ ਆਪਣੇ ਤਰੀਕੇ ਨਾਲ ਕਰਦੇ ਨੇ ਲਗਾਤਾਰਤਾ ਦੇ ਵਿੱਚ, ਉਹਨਾਂ ਦਾ ਨਾਮ। ਤੇ ਇੱਕ ਮਤਲਬ ਅਨੁਸੂਚਿਤ ਜਾਤੀ ਦੇ ਮਾਮਲੇ ਦੇ ਵਿੱਚ ਵੀ ਆਉਂਦਾ ਤੇ ਉਹ ਸਾਰੇ ਮਾਮਲੇ ਦੇ ਵਿੱਚ ਵੀ ਕਿਹਨੂੰ ਲਿਆ ਜਾਏ, ਉਦੋਂ ਜਿਹੜੇ ਘੁੰਨਸ ਸਾਹਿਬ ਸੀਗੇ ਉਹਨਾਂ ਦਾ ਨਾਂ ਲਿਆ ਜਾ ਰਿਹਾ ਹੈ, ਔਰ ਉਹ ਚੀਫ ਪਾਰਲੀਮੈਂਟਰੀ ਸੈਕਟਰੀ ਵੀ ਰਹੇ ਨੇ ਤੇ ਫਿਰ ਉਹ ਨਾਰਾਜ਼ ਹੋ ਕੇ ਢੀਂਡਸਾ ਗਰੁੱਪ ਦੇ ਵਿੱਚ ਵੀ ਚਲੇ ਗਏ ਸੀਗੇ। ਤੇ ਹੁਣ ਇਹ ਗੱਲ ਥੋੜੀ ਜਿਹੀ ਚਰਚਾ ਦੇ ਵਿੱਚ ਹੈ ਵੀ ਸਹਿਮਤੀ ਨਾਲ ਕੋਈ ਨਾਮ ਹੋਰ ਵੀ ਬਦਲ ਲਿਆ ਜਾਏ ਉਹਨਾਂ ਦੀ ਜਗ੍ਹਾ ਦੇ ਵਿੱਚ ਜਾ ਕੇ। ਤੇ ਇੱਕ ਉਹਦੇ ਵਿੱਚ ਪਾਏ ਫਿਰ ਜੇ ਅੰਮ੍ਰਿਤਸਰ ਤੋਂ ਹੀ ਚੱਲ ਪਈਏ, ਭਾਈ ਮਨਜੀਤ ਸਿੰਘ, ਉਹ ਵੀ ਹਿਸਟੋਰਿਕ ਪਰਿਵਾਰ ਦੇ ਨਾਲ ਸੰਬੰਧਿਤ ਨੇ।
ਤੁਹਾਡਾ ਮਤਲਬ ਸੰਤ ਬਲਬੀਰ ਸਿੰਘ ਘੁੰਨਸ ਸ਼ਾਇਦ ਨਹੀਂ ਹੋਣਗੇ ਹੁਣ, ਪਹਿਲੀ ਲਿਸਟ ਵਿੱਚ ਉਹਨਾਂ ਦਾ ਜ਼ਿਕਰ ਸੀ, ਇਸ ਵਾਰੀ ਆਪਸੀ ਸਹਿਮਤੀ ਨਾਲ।
ਪਹਿਲੀ ਚ ਉਹਨਾਂ ਨੂੰ ਡਿਸਾਈਡ ਇਹਨਾਂ ਨੇ ਸਹਿਮਤੀ ਕੀਤੀ ਹੈ ਕੁਝ ਨਾਮਾਂ ਨੂੰ ਵੀ ਉਹਨਾਂ ਨੂੰ ਸੀਨੀਅਰ ਟੀਮ ਦੇ ਵਿੱਚ ਹੀ, ਜਿਹਨੂੰ ਆਪਾਂ ਕਹਿੰਦੇ ਹਾਂ ਕੌਂਸਲ, ਜਿਹੜੀ ਵੱਡੀ ਕੌਂਸਲ ਹੋਏਗੀ ਉਹਦੇ ਚ ਪਾ ਲਿਆ ਜਾਏ, ਔਰ ਭਾਈ ਮਨਜੀਤ ਸਿੰਘ ਹੋਣਗੇ ਉਸ ਟੀਮ ਦੇ ਮੈਂਬਰ, ਜਿਹੜੇ ਫੈਡਰੇਸ਼ਨ ਦੇ ਵੀ ਪ੍ਰਧਾਨ ਰਹੇ ਨੇ, ਸ਼੍ਰੋਮਣੀ ਅਕਾਲੀ ਦਲ ਦੇ ਵੀ ਮੀਤ ਪ੍ਰਧਾਨ ਰਹੇ ਨੇ। ਔਰ ਉਹਦੇ ਤੋਂ ਬਾਅਦ ਇੱਕ ਨਾਮ ਹੋਰ ਐਂਟਰ ਕੀਤਾ ਜਾ ਰਿਹਾ ਜਿਹੜਾ ਪਹਿਲਾਂ ਨਹੀਂ ਸੀ, ਜਿਹੜੇ ਮਾਝੇ ਦੇ ਵਿੱਚੋਂ ਜਿਨ੍ਹਾਂ ਦੀ ਆਪਾਂ ਗੱਲ ਕਰਦੇ ਆਏ ਸੀਗੇ, ਔਰ ਸੁੱਚਾ ਸਿੰਘ ਛੋਟੇਪੁਰ ਹੋਣੀ, ਜਥੇਦਾਰ ਛੋਟੇਪੁਰ ਜਿਹੜੇ ਨੇ, ਉਹ ਆਮ ਆਦਮੀ ਪਾਰਟੀ ਦੇ ਵੀ ਕਨਵੀਨਰ ਰਹੇ ਤੇ ਉਦੋਂ ਬਾਅਦ ਹਾਲਾਂਕਿ ਉਹਨਾਂ ਦਾ ਦਾਮਨ ਠੀਕ ਮੰਨਿਆ ਜਾਂਦਾ, ਉਹਨਾਂ ਤੋਂ ਐਲੀਗੇਸ਼ਨ ਸਾਬਤ ਨਹੀਂ ਹੋਏ ਜਿਹੜਾ ਐਲੀਗੇਸ਼ਨ ਲਾ ਕੇ ਉਹਨਾਂ ਨੂੰ ਕੱਢਿਆ ਗਿਆ ਸੀ। ਉਸ ਤੋਂ ਪਹਿਲਾਂ ਵੀ ਸ਼੍ਰੋਮਣੀ ਅਕਾਲੀ ਦਲ ਦੀਆਂ ਬਹੁਤ ਪੋਸਟਾਂ ਤੇ ਰਹੇ, ਮੰਤਰੀ ਵੀ ਰਹੇ, ਤੇ ਉਹਨਾਂ ਨੂੰ ਪਾਇਆ ਜਾ ਰਿਹਾ ਕਹਿੰਦੇ ਨੇ। ਤੇ ਇੱਕ ਰਿਪਰੈਜ਼ੈਂਟੇਸ਼ਨ ਗੁਰਦਾਸਪੁਰ ਦੀ ਵੀ ਹੋ ਜਾਏਗੀ ਅੰਮ੍ਰਿਤਸਰ ਦੇ ਨਾਲ ਨਾਲ ਮਾਝੇ ਤੋਂ ਜਥੇਦਾਰ ਛੋਟੇਪੁਰ, ਤੇ ਉਹ ਪਰਿਵਾਰ ਵੀ ਉਹਨਾਂ ਦਾ ਜਥੇਦਾਰ ਮੋਹਨ ਸਿੰਘ ਤੋੜ ਉਹਨਾਂ ਦਾ ਨਾਲ ਵੀ ਉਹਨਾਂ ਦਾ ਨਾਤਾ ਹੈ, ਨੇੜਲੀ ਰਿਸ਼ਤੇਦਾਰੀ ਹੈ। ਉਹ ਵੀ ਇੱਕ ਗੱਲ ਹੈਗੀ ਹੈ ਕਿ ਪੁਰਾਣੇ ਪਰਿਵਾਰ ਕਿਹਦੇ ਨਾਲ ਆਉਂਦੇ ਨੇ। ਤੇ ਉਹਦੇ ਤੋਂ ਬਾਅਦ ਇੱਕ ਹੋਰ ਤਬਦੀਲੀ ਦੀ ਸੰਭਾਵਨਾ ਇਹ ਕੀਤੀ ਜਾ ਰਹੀ ਹੈ ਕਿ ਬਰਨਾਲਾ ਪਰਿਵਾਰ ਚੋਂ ਗਗਨਦੀਪ ਸਿੰਘ ਬਰਨਾਲਾ ਨੂੰ ਉਸ ਕਮੇਟੀ ਦੇ ਵਿੱਚ ਪਾਉਣ ਦਾ ਫੈਸਲਾ ਲਗਭਗ ਹੋ ਗਿਆ ਸੀਗਾ ਪਿਛਲੀ ਮੀਟਿੰਗ ਦੇ ਵਿੱਚ, ਤੇ ਉਹਨਾਂ ਨੂੰ ਵੀ ਇਹ ਕਿਹਾ ਜਾ ਰਿਹਾ ਕਿ ਸੀਨੀਅਰ ਕਮੇਟੀ ਦੇ ਵਿੱਚ ਉਹਨਾਂ ਨੂੰ ਲੈ ਜਾਇਆ ਜਾਵੇ, ਉਹਨਾਂ ਦੀ ਜਗ੍ਹਾ ਕੋਈ ਹੋਰ ਮੈਂਬਰ ਜਿਹੜਾ ਆਏਗਾ। ਛੋਟੇਪੁਰ ਸਾਹਿਬ ਵੀ ਉਹੀ, ਕਿਉਂਕਿ ਮੈਂਬਰ 11 ਹੀ ਫਿਲਹਾਲ ਰੱਖਣ ਦਾ ਜਿਹੜਾ ਇੱਕ ਫੈਸਲਾ ਹੋਇਆ, ਉਹ ਆਮ ਸਹਿਮਤੀ ਨਾਲ ਬਰਨਾਲਾ ਸਾਹਿਬ ਹੁਣ ਕੌਂਸਲ 'ਚ ਜਾਣਗੇ, ਇਸ ਕਮੇਟੀ ਦੇ ਵਿੱਚ ਨਹੀਂ ਹੋਣਗੇ।
ਉਹ ਜ਼ਰੂਰ ਚੰਦੂ ਮਾਜਰਾ ਸਾਹਿਬ ਬੀਬੀ ਜਗੀਰ ਕੌਰ ਨਾਲ ਬੈਠਣਗੇ ਤੇ ਉਹਨਾਂ ਦੀ ਜਗ੍ਹਾ ਸ਼ਾਇਦ ਭੁੱਲੇਵਾਲ ਰਾਠਾਂ, ਸੁਰਿੰਦਰ ਸਿੰਘ ਭੁੱਲੇਵਾਲ ਰਾਠਾਂ।
ਭੁੱਲੇ ਉਹ ਦੁਆਬੇ ਦੇ ਵਿੱਚੋਂ ਜਿਵੇਂ ਇੱਕ ਵਡਾਲਾ ਸਾਹਿਬ ਹੈਗੇ ਨੇ ਤੇ ਦੂਜਾ ਜ਼ਿਲ੍ਹਾ ਵੀ ਕਵਰ ਹੁੰਦਾ ਹੈ ਭੁੱਲੇਵਾਲ ਰਾਠਾਂ ਉਹਨਾਂ ਦਾ, ਤੇ ਉਹ ਵੀ ਇੱਕ ਆਮ ਮਾਸ ਵਰਕਰ ਮੰਨੇ ਜਾਂਦੇ ਨੇ ਆਪਣੇ ਏਰੀਏ ਦੇ ਵਿੱਚ, ਉਹਨਾਂ ਦਾ ਅਸਰ ਦਿਖਾਈ ਦਿੰਦਾ।
ਜੀ।
ਤੇ ਉਸ ਤੋਂ ਬਾਅਦ ਲਗਾਤਾਰ ਕੁਝ ਪਰਿਵਾਰ ਨੇ ਜਿਹੜੇ ਪਰਿਵਾਰਾਂ ਦੇ ਵਿੱਚੋਂ ਨੋਮੀਨੇਸ਼ਨ ਜਾਂ ਇਸ ਕਮੇਟੀ 'ਚ ਪਾਇਆ ਜਾਏਗਾ। ਪ੍ਰੋਫੈਸਰ ਚੰਦੂ ਮਾਜਰਾ ਦੇ ਪਰਿਵਾਰ ਚੋਂ ਉਹਨਾਂ ਦਾ ਬੇਟਾ ਜਿਹੜਾ ਐਮਐਲਏ ਰਹੇ ਸੀ ਹਰਿੰਦਰਪਾਲ ਸਿੰਘ ਚੰਦੂ ਮਾਜਰਾ, ਜਿਹੜਾ ਝੁੰਦਾ ਕਮੇਟੀ ਦੇ ਵੀ ਮੈਂਬਰ ਸੀਗੇ, ਉਹਨਾਂ ਨੂੰ ਪਹਿਲਾਂ ਹੀ ਸਹਿਮਤੀ ਹੋ ਚੁੱਕੀ ਹੈ।
ਜੀ
ਇਸੇ ਤਰ੍ਹਾਂ ਪਰਮਿੰਦਰ ਸਿੰਘ ਢੀਂਡਸਾ ਜਿਹੜੇ ਫਰਜ਼ੰਦ ਨੇ ਆਪਣੇ ਸਰਪ੍ਰਸਤ ਸੁਖਦੇਵ ਸਿੰਘ ਢੀਂਡਸਾ, ਉਹਨਾਂ ਦੇ ਜਿਹੜੇ ਮਿਨਿਸਟਰ ਵੀ ਰਹੇ ਨੇ, ਉਹਨਾਂ ਦਾ ਨਾਮ ਵੀ ਪਹਿਲਾਂ ਹੀ ਫਾਈਨਲ ਉਸ ਰੂਪ ਦੇ ਵਿੱਚ ਹੋ ਚੁੱਕਿਆ ਸੀ ਕਿ ਉਸ ਪਰਿਵਾਰ ਚੋਂ ਆਉਣਗੇ। ਤੇ ਇਹਦੇ ਨਾਲ ਦੀ ਨਾਲ ਸੁਰਜੀਤ ਸਿੰਘ ਰੱਖੜਾ ਆਉਣੀ ਪਟਿਆਲੇ ਤੋਂ, ਫਿਰ ਉਹਨਾਂ ਦਾ ਨਾਂ ਸ਼ਾਮਲ ਪਹਿਲਾਂ ਹੀ ਕੀਤਾ ਗਿਆ।
ਜੀ
ਇਸੇ ਜਥੇਦਾਰ ਉਮੈਦਪੁਰ ਦਾ ਨਾਮ ਪਹਿਲਾਂ ਵੀ ਸੀਗਾ, ਉਹ ਹੁਣ ਵੀ ਹੈ, ਮਤਲਬ ਉਸੇ ਨਾਮ ਦੇ ਵਿੱਚ ਆਉਂਦੇ ਨੇ। ਔਰ ਇਹਦੇ ਨਾਲ ਦੀ ਨਾਲ ਚਰਨਜੀਤ ਸਿੰਘ ਬਰਾੜ ਜਿਹੜੇ ਕਾਫੀ ਐਕਟਿਵ ਰਹੇ ਤੇ ਪਿਛਲੇ ਬਿਆਨ ਵੀ ਕਾਫੀ ਦਿੰਦੇ ਨੇ, ਬੜੇ ਅਗਰੈਸਿਵ ਉਹਦੇ ਵਿੱਚ ਚੱਲ ਰਹੇ ਨੇ, ਉਹਨਾਂ ਦਾ ਨਾਮ ਵੀ ਇਸ ਸਾਰੇ ਮਾਮਲੇ ਦੇ ਵਿੱਚ ਪਾ ਦਿੱਤਾ ਗਿਆ ਕਿ ਉਹ ਵੀ ਇਹਦੇ ਮੈਂਬਰ ਹੋਣਗੇ।
ਹੂੰ ਜੀ, ਜੀ
ਤੇ ਇਹ ਇੱਕ ਟੀਮ ਜਿਹੜੀ ਬਣੂਗੀ ਉਸ ਲੈਵਲ ਦੇ ਉੱਤੇ ਜਾ ਕੇ, ਜਿਹੜੀ ਟੀਮ ਨੂੰ ਕਿਹਾ ਜਾਂਦਾ ਕਿ ਇੱਕ
ਜੀ। ਇਹਦਾ ਮਤਲਬ ਹੈ ਕਿ ਤਿੰਨ ਨਾਂ ਕੱਢੇ ਗਏ ਆ ਤੁਹਾਡੇ ਅਨੁਸਾਰ, ਬਲਬੀਰ ਸਿੰਘ ਘੁੰਨਸ, ਇੱਕ ਹਰਿੰਦਰਪਾਲ ਸਿੰਘ ਟੌਹੜਾ ਜਿਹੜੇ ਕਿ ਟੌਹੜਾ ਸਾਹਿਬ ਦੇ ਦੋਹਤੇ ਸੀ,
ਜੀ ਟੌਹੜਾ ਸਾਹਿਬ ਦਾ ਜਿਹੜਾ ਦੋਹਤਾ ਨੇ, ਉਹਨਾਂ ਨੂੰ ਵੀ ਸ਼ਾਇਦ ਕਿਹਾ ਜਾ ਰਿਹਾ ਕਿ ਉਹ ਅਜੇ ਯੰਗ ਨੇ, ਸ਼ਾਇਦ ਸਿੱਖ ਸਟੂਡੈਂਟ ਫੈਡਰੇਸ਼ਨ ਬਾਰੇ ਸੋਚਿਆ ਜਾ ਰਿਹਾ ਕਿ ਉਧਰ ਚਲੇ ਜਾਣਗੇ, ਉਹਨਾਂ ਦਾ ਨਾਮ ਵੀ ਸਾਈਡ ਤੇ ਕੀਤਾ। ਤੇ ਇੱਕ ਗਗਨਦੀਪ ਸਿੰਘ ਬਰਨਾਲਾ,
ਹਾਂ, ਮਤਲਬ ਸੰਤ ਬਲਬੀਰ ਸਿੰਘ ਘੁੰਨਸ, ਹਰਿੰਦਰਪਾਲ ਸਿੰਘ ਟੌਹੜਾ ਫੈਡਰੇਸ਼ਨ ਲਈ ਰਾਖਵੇਂ ਰੱਖੇ ਜਾ ਰਹੇ ਆ ਔਰ ਗਗਨਜੀਤ ਸਿੰਘ ਬਰਨਾਲਾ ਜਿਹੜੇ ਨੇ ਉਹਨਾਂ ਨੂੰ ਉਧਰ ਲਿਜਾਇਆ ਜਾ ਰਿਹਾ। ਇਹਨਾਂ ਦੀ ਜਗ੍ਹਾ ਤੇ ਤਿੰਨ ਨਾਂ ਆਏ ਨੇ, ਕਿਰਨਜੋਤ ਕੌਰ, ਸੁੱਚਾ ਸਿੰਘ ਛੋਟੇਪੁਰ ਤੇ ਸੁਰਿੰਦਰ ਸਿੰਘ ਭੁੱਲੇਵਾਲ ਰਾਠਾ, ਇਹ ਤਿੰਨ ਨਵੇਂ ਐਡ ਹੋਏ ਹਨ।
ਉਹ ਸੀਨੀਅਰ ਟੀਮ 'ਚ ਅਜੇ ਇੱਕ ਐਡ ਅਨੁਸੂਚਿਤ ਜਾਤੀ ਚੋਂ ਕਰਨਾ ਹੋਏਗਾ, ਜੇਕਰ ਇੱਕ ਬੈਲੈਂਸ ਬਣਾਉਣਾ ਹੁੰਦਾ ਨਾ ਕਿਹੜਾ ਕਿਹਨੂੰ ਉਹ ਕਰਦੇ ਨੇ, ਜੇ ਤਾਂ ਇਸ ਗੱਲ ਦਾ ਖਿਆਲ ਰੱਖਿਆ ਜਾਂਦਾ, ਨਹੀਂ ਰੱਖਿਆ ਜਾਂਦਾ ਤਾਂ ਇੱਕ ਚੱਲ ਵੀ ਸਕਦਾ ਜੇਕਰ ਉਹਨਾਂ ਨੇ ਸੋਚਿਆ ਵੀ ਫਿਰ ਬਾਅਦ ਚ ਹੋਰ ਕਰ ਲਾਂਗੇ, ਕਿਉਂਕਿ ਉਹਨਾਂ ਨੂੰ ਵੀ ਸੀਨੀਅਰ ਟੀਮ 'ਚ ਤਾਂ ਪਾਉਣਗੇ, ਜੇ ਪ੍ਰੈਜ਼ੀਡੀਅਮ 'ਚ ਵੀ ਪਾਉਣਾ ਚਾਹਣਗੇ ਤਾਂ ਕੋਈ ਨਾਰਮਲੀ ਇਹ ਗੱਲ ਸਾਡੀ ਸਿਆਸਤ ਦਾ ਹਿੱਸਾ ਹੁੰਦੀ ਹੈ, ਨਾ ਕੇਵਲ ਸਿਆਸਤ ਦਾ ਹਿੱਸਾ ਹੁੰਦੀ ਬਲਕਿ ਪੰਥਕ ਸੈਟਅਪ ਦੇ ਤੋਂ ਬਾਅਦ ਵੀ ਜੇ ਹਿਸਟੋਰੀਕਲ ਦੇਖੀਏ, ਜਦੋਂ ਅਕਾਲ ਤਖਤ ਸਾਹਿਬ ਦੀ ਪਹਿਲੀ ਕਮੇਟੀ ਬਣਦੀ ਹੈ ਉਹਦੇ ਵਿੱਚ ਕਿਸ ਲੈਵਲ ਦੀ ਨੁਮਾਇੰਦਗੀ ਹੈ, ਉਦੋਂ ਬਾਅਦ ਦੀਆਂ ਨੁਮਾਇੰਦਗੀਆਂ ਵੀ ਨੇ।
ਹੂੰ
ਸ਼ਾਇਦ ਮੀਟਿੰਗ ਕੋਈ ਡਿਸਕਸ ਕਰਕੇ ਨਵਾਂ ਕੁਝ ਇਹਦੇ ਚੋਂ ਵੀ ਕੱਢ ਲਏ ਕਿਸੇ ਨਾ ਕਿਸੇ ਲੈਵਲ ਦੇ ਨਾਮ ਤੱਕ, ਨਹੀਂ ਤਾਂ ਸਵਾਲ ਪੈਦਾ ਹੋ ਜਾਂਦੇ ਨੇ ਬਹੁਤ ਸਾਰੇ ਕਿ ਇੱਕ ਵਰਗ ਵੱਡਾ ਰਹਿ ਗਿਆ, 32% ਪਾਪੂਲੇਸ਼ਨ ਹੈ, ਉਹਦੀ ਰਿਪਰੈਜ਼ੈਂਟੇਸ਼ਨ ਜੇ ਉਹ ਹੋ ਸਕਦਾ ਮੀਟਿੰਗ ਦੇ ਵਿੱਚ ਕੁਝ ਨਾਮ, ਇੱਕ ਅੱਧਾ ਨਾਮ ਹੋਰ ਵੀ ਇਨਕਲੂਡ ਹੋ ਜੇ ਇਸ ਮਤਲਬ ਇੱਕ ਵੱਡੇ ਸੈਗਮੈਂਟ ਚੋਂ, ਵੱਡੇ ਭਾਈਚਾਰੇ ਚੋਂ, ਕਿਉਂਕਿ ਸਿਆਸਤ ਉਹਦੇ ਤੇ ਬੀਜੇਪੀ ਦੀ ਵੀ ਕੇਂਦਰਤ ਹੈ, ਸਿਆਸਤ ਚ ਆਮ ਆਦਮੀ ਪਾਰਟੀ ਦੀ ਵੀ ਕੇਂਦਰਤ ਹੈ, ਸਿਆਸਤ ਕਾਫੀ ਕੇਂਦਰਤ ਹੈ ਇਸ ਭਾਈਚਾਰੇ ਦੇ ਉੱਤੇ, ਇਸ ਵਰਗ ਦੇ ਉੱਤੇ, ਉਹਨੂੰ ਨਿਰਧਾਰਤ ਨਹੀਂ ਰੱਖਿਆ ਜਾ ਸਕਦਾ ਇਸ ਮਾਮਲੇ ਦੇ ਵਿੱਚ।
ਹੂੰ
ਪਰ ਇਹ ਸਾਰੀਆਂ ਕਮੇਟੀ ਇੱਕ ਅੱਜ ਅਨਾਉਂਸਮੈਂਟ ਹੋ ਜਾਣ ਦੀ ਸੰਭਾਵਨਾ ਹੈ, ਜਿਹੜੀ ਵੀ ਘੱਟੋ ਘੱਟ ਪ੍ਰੈਜ਼ੀਡੀਅਮ ਜਿਹਨੇ ਅੱਗੇ ਲੀਡ ਕਰਨਾ। ਤੇ ਦੂਸਰੀ ਗੱਲ
ਵੈਸੇ ਕਾਫੀ ਸੰਤੁਲਿਤ ਕਾਫੀ ਸੰਤੁਲਿਤ ਲੱਗ ਰਹੀ ਹੈ ਇਦਾਂ, ਜੇ ਤੁਸੀਂ ਵਡਾਲੇ ਤੋਂ ਦੇਖਦੇ ਹੋ ਤੇ ਬੀਬੀ ਕਿਰਨਜੋਤ ਨੂੰ, ਬੀਬੀ ਲਾਂਡਰਾ, ਕਿਉਂਕਿ ਇਹ ਸਾਰੇ ਥਾਟ ਪ੍ਰੋਵੋਕਿੰਗ ਹੈਗੇ ਨੇ, ਇਹ ਜਦੋਂ ਬੋਲਦੇ ਨੇ ਇਹਨਾਂ 'ਚ ਦਮ ਆ। ਫਿਰ ਜੇ ਤੁਸੀਂ ਚੰਦੂ ਮਾਜਰਾ ਸਾਹਿਬ ਦੇ ਮੁਕਾਬਲੇ ਤੇ ਉਹਨਾਂ ਦੇ ਪੁੱਤਰ ਨੂੰ ਰੱਖੋ ਤਾਂ ਮੈਂ ਤਾਂ ਕੰਪੈਰੀਟਿਵਲੀ ਤਰਜੀਹੀ ਤੌਰ ਤੇ ਇਹਨਾਂ ਨੂੰ, ਪਰਮਿੰਦਰ ਢੀਂਡਸੇ ਨੂੰ ਤੇ ਇਹਨਾਂ ਨੂੰ ਬਿਹਤਰ ਮੰਨਦਾ ਹੈ। ਭਾਵੇਂ ਕਈ ਵਾਰੀ ਇਹ ਵੀ ਦੋਸ਼ ਲੱਗਦੇ ਹੀ ਨੇ ਕਿ ਤੁਸੀਂ ਪਰਿਵਾਰਵਾਦ ਦੇ ਖਿਲਾਫ ਖੜੇ ਹੋ, ਤੁਸੀਂ ਕਹਿੰਦੇ ਹੋ ਪਰਿਵਾਰ ਕੋਲ ਸਭ ਕੁਝ ਹੈ ਤੇ ਤੁਸੀਂ ਪਰਿਵਾਰਵਾਦ ਨੂੰ ਪ੍ਰਮੋਟ ਕਰ ਰਹੇ ਹੋ, ਪਰ ਕੰਪੈਰੀਟਿਵਲੀ ਇਹ ਥੋੜੇ ਜਿਹੇ ਹੈਗੇ ਨੇ। ਸੁਰਜੀਤ ਸਿੰਘ ਰੱਖੜਾ ਵੀ ਠੀਕ ਨੇ, ਚਰਨਜੀਤ ਬਰਾੜ ਬਹੁਤ ਤਿੱਖੇ ਹੈਗੇ ਨੇ। ਇਹ ਸਾਰੇ ਜਿਹੜੇ ਜਦੋਂ ਬੰਦੇ ਇਕੱਠੇ ਹੋਣਗੇ, ਬੈਠਣਗੇ, ਮੈਨੂੰ ਲੱਗਦਾ ਜੇ ਚਰਨਿੰਗ ਹੋਊਗੀ, ਜੇ ਇਹ ਸੱਚਮੁੱਚ ਗਹਿਗੱਚ ਬਹਿਸਾਂ ਕਰਨਗੇ ਫੈਸਲੇ ਲੈਣ ਲਈ, ਇਹ ਫਾਇਦਾ ਹੋਣ ਵਾਲਾ ਪੋਲਿਟਿਕਸ ਨੂੰ। ਪੋਲਿਟਿਕਸ ਕਿਸੇ ਵੀ ਰੂਪ ਚ ਆਵੇ, ਉਹ ਘੱਟੋ ਘੱਟ ਥੋੜੀ ਐਕਟਿਵ ਤਾਂ ਹੋਣੀ ਚਾਹੀਦੀ।
ਨਹੀਂ, ਬਿਲਕੁਲ ਉਹ ਫਾਇਦਾ ਉਹ ਇੱਕ ਤਾਂ ਅਗਲੀ ਜਨਰੇਸ਼ਨ ਤੱਕ ਚਲਾ ਗਿਆ ਕੰਮ। ਹਾਂ, ਉਹ ਜਿਹੜਾ ਪਰਿਵਾਰਵਾਦ ਵਾਲਾ ਦੋਸ਼ ਹੈ ਉਹਨੂੰ ਇਹ ਜੇਕਰ ਅਜੇ ਤਾਂ ਐਕਟਿਵ ਹੋਣਗੇ, ਜੇ ਉਹਨੂੰ ਮਿਟਾਉਣਾ ਹੈ ਤਾਂ ਜਿਵੇਂ ਇੱਕ ਪਹਿਲਾਂ ਤੋਂ ਗੱਲ ਚੱਲਦੀ ਹੈ, ਇਹਨਾਂ ਦੇ ਅੰਦਰ ਚਰਚਾਵਾਂ ਚੱਲਦੀਆਂ ਨੇ ਇਸ ਲੈਵਲ ਦੇ ਉੱਤੇ ਕਿ ਟਿਕਟਾਂ ਦੇ ਮਾਮਲੇ ਦੇ ਵਿੱਚ ਇੱਕ ਪਰਿਵਾਰ ਤੇ ਇੱਕ ਟਿਕਟ ਹੋਏਗੀ, ਜਿਹੜੇ ਜਦੋਂ ਪੋਲੀਟੀਕਲ ਪਾਵਰ ਦਾ ਐਂਗਲ ਉਸ ਪੱਧਰ ਦੇ ਵਿੱਚ ਆਉਣਾ ਹੈ। ਤੇ ਦੂਜੀ ਗੱਲ ਇਹ ਹੈ ਕਿ ਜੇਕਰ ਐਸਜੀਪੀਸੀ ਦਾ ਜਿਹੜੀ ਚੋਣ ਲੜੂਗਾ ਤੇ ਉਹ ਅਸੈਂਬਲੀ ਦੀ ਚੋਣ ਨਹੀਂ ਲੜ ਪਾਊਗਾ। ਜਿਹੜੇ ਇਹੋ ਜਿਹੇ ਪ੍ਰੋਗਰਾਮ ਬਣਨੇ ਨੇ ਉਹ ਪ੍ਰੋਗਰਾਮ ਵੀ ਸ਼ਾਇਦ ਦੱਸਣਗੇ ਆਉਣ ਵਾਲੇ ਦਿਨਾਂ 'ਚ ਕਿ ਕੀ ਇਹ ਗਰੁੱਪ ਵੀ ਕੇਵਲ ਪਰਿਵਾਰ ਡੋਮੀਨੇਟਡ ਗਰੁੱਪ ਹੀ ਬਣ ਕੇ ਰਹਿ ਜਾਊਗਾ, ਸਾਰੇ ਪਰਿਵਾਰ ਹੀ ਲੈ ਜਾਣਗੇ, ਜਾਂ ਉੱਥੇ ਪਰਿਵਾਰਾਂ ਲਈ ਕੋਈ, ਜਿਵੇਂ ਇਹਦਾ ਇੱਕ ਸਿਗਨਲ ਮਿਲਿਆ ਪਿਛਲੇ ਦਿਨਾਂ 'ਚ, ਜਿਵੇਂ ਪ੍ਰੇਮ ਸਿੰਘ ਚੰਦੂ ਮਾਜਰਾ ਉਹਨਾਂ ਨੇ ਕਿਹਾ ਕਿ ਮੈਂ ਇਲੈਕਸ਼ਨ ਨਹੀਂ ਲੜੂੰਗਾ।
ਹਾਂ, ਚੰਦੂ ਮਾਜਰਾ ਸਾਹਿਬ ਨੇ, ਹਾਂਜੀ,
ਉਹਨਾਂ ਨੇ ਕਿਹਾ ਕਿ ਮੈਂ ਨਹੀਂ ਇਹ ਇਲੈਕਸ਼ਨ ਲੜੂੰਗਾ। ਤਾਂ ਇਹਦਾ ਮਤਲਬ ਉਧਰ ਨੂੰ ਇੱਕ ਦੇਖੋ, ਢੀਂਡਸਾ ਸਾਹਿਬ ਦਾ ਤਾਂ ਹੈ ਹੀ ਹੈ ਕਿ ਉਹਨਾਂ ਦੀ ਤਾਂ ਉਮਰ ਵੀ ਉਸ ਲੈਵਲ ਤੇ ਉਹ ਹੈ ਵੀ ਨਹੀਂ ਸਰਗਰਮ ਪੋਲਿਟਿਕਸ 'ਚ, ਉਹਨਾਂ ਨੇ ਇਲੈਕਸ਼ਨ ਲੜਨ ਦਾ ਨਾਂ ਇਹ ਤੋਂ ਪਹਿਲਾਂ ਹੀ ਕਿਹਾ ਹੋਇਆ, ਉਹ ਨਹੀਂ ਲੜਨਗੇ। ਇਸੇ ਤਰ੍ਹਾਂ ਹੋਰ ਵੀ ਜਿਨ੍ਹਾਂ ਦੇ ਇਸ ਲੈਵਲ ਦੀ ਗੱਲ ਆਉਂਦੀ ਹੈ, ਜੇ ਅੱਗੇ ਵੱਧਦੀ ਹੈ ਤਾਂ ਥੋੜਾ ਜਿਹਾ ਇੱਕ ਸਟੈਪ ਬਾਈ ਸਟੈਪ ਫਿਰ ਜੇ ਪਬਲਿਕ ਦੇ ਵਿੱਚੋਂ ਲੋਕ ਆਉਂਦੇ ਨੇ, ਕੀ ਅਕਾਲੀ ਦਲ ਇਹ ਜਿਹੜਾ ਉਸ ਆਪਣੀਆਂ ਪੁਰਾਣੀਆਂ ਵੈਲਿਊਜ਼ ਤੇ ਹੇਠੋਂ ਚੁਣ ਕੇ ਆਇਆ ਕਰੇਗਾ ਜਥੇਦਾਰੀ ਸਿਸਟਮ ਦੇ ਤੌਰ ਤੇ, ਨਵੇਂ ਲੋਕਾਂ ਨੂੰ ਮੌਕੇ ਮਿਲਣਗੇ ਜਾਂ ਨੋਮੀਨੇਟਡ ਹੋਏਗਾ? ਇਹ ਚੀਜ਼ਾਂ ਵੀ ਅਜੇ ਇਹ ਆਪਸੀ ਸਹਿਮਤੀ ਨਾਲ ਨੋਮੀਨੇਟਡ ਹੀ ਨੇ ਇੱਕ ਟਾਈਪ ਦੇ, ਉਸ ਗਰੁੱਪ ਨੇ ਚੁਣੇ। ਇਹਦੀ ਬਹਾਲੀ ਉਦੋਂ ਬਾਅਦ ਹੋਣੀ ਹੈ, ਨਵੀਂ ਮੈਂਬਰਸ਼ਿਪ ਤੋਂ ਬਾਅਦ ਅਕਾਲੀ ਦਲ ਕੀ ਸ਼ੇਪ ਲੈਂਦਾ ਹੈ, ਜਥੇਦਾਰ ਅਕਾਲ ਤਖਤ ਤੇ ਬੁਲਾਉਣ ਤੋਂ ਬਾਅਦ ਸਮੁੱਚੇ ਅਕਾਲੀ ਦਲ ਕੀ ਇਕੱਠਾ ਹੋ ਕੇ ਦੁਬਾਰਾ ਡੈਮੋਕ੍ਰੇਟਾਈਜ਼ ਹੋ ਜਾਂਦਾ ਹੈ, ਜਿਹੜੀਆਂ ਝੁੰਦਾ ਕਮੇਟੀ ਦੀਆਂ ਟੋਟਲ ਸਿਫਾਰਸ਼ਾਂ ਨੇ ਉਹਨਾਂ ਨੂੰ ਲਾਗੂ ਕੀਤਾ ਜਾਂਦਾ ਹੈ, ਔਰ ਜੇ ਉਹ ਲਾਗੂ ਕੀਤਾ ਜਾਂਦਾ ਤਾਂ ਉਹਦੇ ਸੁਧਾਰ ਕਾਫੀ ਹੱਦ ਤੱਕ ਉਮੀਦ ਫਿਰ ਹੁੰਦੀ ਹੈ। ਜੇ ਉਹ ਲਾਗੂ ਨਹੀਂ ਕੀਤਾ ਜਾਂਦਾ, ਜਿਹੜੀਆਂ ਤਰਜੀਹਾਂ ਨੇ, ਤਾਂ ਉਹ ਇੱਕ ਅਲੱਗ ਟਾਈਪ ਦੀ ਗੱਲ ਹੋਏਗੀ। ਪਰ ਇਹ ਚੀਜ਼ਾਂ ਅਜੇ ਕਾਫੀ ਕੁਝ ਤੈਅ ਕਰਨ ਵਾਲਾ ਹੈ। ਤੇ ਇਹਦੇ ਮਾਮਲੇ ਦੇ ਵਿੱਚ ਵੀ ਇੱਕ ਗੱਲ ਇਹ ਜ਼ਰੂਰ ਹੈ ਕਿ ਆਉਣ ਵਾਲੇ ਦਿਨਾਂ 'ਚ ਜਿਹੜੀਆਂ ਇਹ ਵਰਸੀਆਂ ਕਿਸ ਉਤਸ਼ਾਹ ਨਾਲ ਇਹ ਮਨਾਉਂਦੇ ਨੇ, ਕਿੰਨੇ ਕੁ ਲੋਕਾਂ ਨੂੰ ਉਹਦੇ 'ਚ ਸ਼ਾਮਲ ਕਰਦੇ ਨੇ, ਕਿਸ ਲੈਵਲ ਤੇ ਲੋਕਾਂ ਦੇ ਵਿੱਚ ਇੱਕ ਗੱਲ ਚੱਲਦੀ ਹੈ, ਇਹ ਵੀ ਬੜੀ ਦੇਖਣ ਵਾਲੀ ਗੱਲ ਹੋਏਗੀ। ਤੇ ਫਿਰ ਸੈਮੀਨਾਰਾਂ ਦਾ ਹਾਲ, ਸੈਮੀਨਾਰ ਕਰਦੇ ਨੇ, ਸੈਮੀਨਾਰਾਂ ਦੇ ਵਿੱਚ ਕੀ ਗੱਲ ਹੁੰਦੀ ਹੈ, ਕਿਹੋ ਜਿਹੀ ਹੁੰਦੀ ਹੈ, ਬਲਕਿ ਤਾਂ ਉਹ ਵੀ ਇੱਕ ਤਰੀਕਾ ਹੀ ਹੈ ਕਿ ਆਪਣੇ ਕੇਡਰ ਨੂੰ ਉਸ ਮਾਮਲੇ ਦੇ ਵਿੱਚ ਇੱਕ ਬੌਧਿਕ ਤੌਰ ਤੇ ਜਿਹੜੀ ਗੱਲ ਸ਼੍ਰੋਮਣੀ ਅਕਾਲੀ ਦਲ ਦਾ ਮੇਨ ਗਰੁੱਪ ਵੀ ਕਰ ਰਿਹਾ, ਆਪਣੇ ਬੰਦਿਆਂ ਨੂੰ ਵੱਖ-ਵੱਖ ਥਾਵਾਂ ਤੇ ਜ਼ਿਲ੍ਹਿਆਂ 'ਚ ਬੁਲਾ ਕੇ ਲੈਕਚਰ ਦਿਵਾਉਣੇ, ਕੀ ਗੱਲ ਹੈ, ਕਿਵੇਂ ਠੀਕ ਹੈ, ਆਪਾਂ ਕਿਵੇਂ ਠੀਕ ਆ, ਵਿਚਾਰਧਾਰਾ ਕੀ ਹੈ, ਪੰਥਕ ਕੀ ਹੈ, ਉਵੇਂ ਇਹ ਓਪਨ ਸੈਮੀਨਾਰ ਨੇ, ਉਹ ਥੋੜਾ ਜਿਹਾ ਆਪਣੇ ਪਾਰਟੀ ਦੇ ਇਨਰ ਸੈਮੀਨਾਰ ਹੀ ਹੁੰਦਾ ਜਦੋਂ ਤੁਸੀਂ ਦੋ ਬੰਦੇ ਸੱਦਦੇ ਹੋ ਵੀ ਤੁਸੀਂ ਜਾ ਕੇ ਹੁਣ ਜਾਂ ਉਹਨੂੰ ਵਰਕਸ਼ਾਪ ਕਹੋ ਕਿ ਆਪਣੇ ਹੇਠਲੇ ਬੰਦਿਆਂ ਨੂੰ ਇਹ ਤਾਂ ਦੱਸੋ ਤਾਂ ਕਿ ਕੱਲ ਨੂੰ ਕਿਤੇ ਕਨਫਿਊਜ਼ਨ ਨਾ ਕ੍ਰੀਏਟ ਹੋ ਜੇ ਇਹਨਾਂ ਗੱਲਾਂ ਦੇ ਵਿੱਚ ਵੀ ਆਪਣੀ ਤਾਂ ਗੱਲ 'ਚ ਦਮ ਨਹੀਂ ਹੈ, ਦਲੀਲ ਹੈ ਨਹੀਂ ਹੈ। ਹੁਣ ਇਹ ਦੋਨੋਂ ਤਰ੍ਹਾਂ ਦਾ ਬੌਧਿਕ ਪੱਧਰ ਤੇ ਵੀ ਇੱਕ ਸਰਗਰਮੀ ਚੱਲੂਗੀ ਤੇ ਇੱਕ ਮਾਸ ਸਰਗਰਮੀ ਵੀ ਜਿਹੜੀ ਚੱਲੂਗੀ, ਇਹ ਸਾਰੀਆਂ ਹੋਣਗੀਆਂ।
ਜੀ
ਪਰ ਵੱਡਾ ਮਾਮਲਾ ਅਜੇ ਵੀ ਜਥੇਦਾਰ ਸਾਹਿਬਾਨ ਦੀ ਉਡੀਕ ਹੈ, ਸੁਖਬੀਰ ਸਿੰਘ ਬਾਦਲ ਕਦੋਂ ਜਾਂਦੇ ਨੇ, ਲਿਖ ਕੇ ਕੀ ਦੇ ਕੇ ਆਉਂਦੇ ਨੇ, ਉਹ ਫੈਸਲੇ ਕਿਹੋ ਜਿਹੇ ਕਰਦੇ।
ਮੈਂ ਉਧਰ ਹੀ ਆ ਰਿਹਾ ਸੀਗਾ। ਵੈਸੇ ਤਾਂ ਕਲੈਕਟਿਵ ਲੀਡਰਸ਼ਿਪ ਦੀ ਆਪਣੀ ਇੱਕ ਗਰਿਮਾ ਹੁੰਦੀ ਆ, ਉਹਦਾ ਆਪਣਾ ਇੱਕ ਹੁਸਨ ਹੁੰਦਾ, ਅਸਰ ਹੁੰਦਾ। ਜਦੋਂ ਅਸੀਂ ਕਿਸਾਨੀ ਮੂਵਮੈਂਟ ਦੇ ਵਿੱਚ ਦੇਖਿਆ ਕਿ ਕਿੰਨੇ ਸਾਰੇ ਲੀਡਰ ਇਕੱਠੇ ਹੋ ਕੇ ਪ੍ਰੈਸ ਕਾਨਫਰੰਸ ਲਈ ਆਉਂਦੇ ਸੀ ਮੀਟਿੰਗ ਤੋਂ ਬਾਅਦ, ਤੇ ਫਿਰ ਉਹਨਾਂ ਨੇ ਵੰਡਿਆ ਹੁੰਦਾ ਸੀ ਵੀ ਆਹ ਇਹ ਕਹੂਗਾ, ਇਹ ਇਹ ਕਹੂਗਾ। ਜੇ ਕਲੈਕਟਿਵ ਲੀਡਰਸ਼ਿਪ ਇਹਨਾਂ ਦੇ ਵਿੱਚੋਂ ਵੀ ਜਦੋਂ ਕਿਰਨਜੋਤ ਬੋਲੇਗੀ, ਬੀਬੀ ਕਿਰਨਜੋਤ ਬੋਲਣਗੇ ਤਾਂ ਉਹ ਕੀ ਬੋਲਣਗੇ, ਜਦੋਂ ਬੀਬੀ ਲਾਂਡਰਾ ਬੋਲਣਗੇ ਤਾਂ ਉਹ ਕੀ ਬੋਲਣਗੇ, ਜਦੋਂ ਪਰਮਿੰਦਰ ਢੀਂਡਸਾ ਜਾਂ ਸੁਰਜੀਤ ਰੱਖੜਾ ਬੋਲਣਗੇ ਤਾਂ ਕੀ, ਜਦੋਂ ਚਰਨਜੀਤ ਬਰਾੜ ਨੂੰ ਮੌਕਾ ਮਿਲੇਗਾ। ਸੋ ਵੇਖਣ ਵਾਲੀ ਗੱਲ ਆ ਕਿ ਇਹ ਫਿਰ ਜਿਹੜਾ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਚੱਲ ਰਿਹਾ, ਹਾਲਾਂਕਿ ਵੀ ਉਹਦਾ ਹਿੱਸਾ ਨੇ, ਕਿ ਉਹਦੇ ਵਿੱਚ ਵੀ ਇਹਨੂੰ ਦੇਖ ਕੇ ਕੁਝ ਤਬਦੀਲੀਆਂ ਆਉਣਗੀਆਂ। ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੇ ਯੂਥ ਨੂੰ ਟ੍ਰੇਨਿੰਗ ਦੇਣ ਲਈ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਸੀ। ਹਰਚਰਨ ਬੈਂਸ ਕਈ ਥਾਵਾਂ ਤੇ ਜਾ ਕੇ ਜਿਹੜੇ ਨਵੇਂ ਬੱਚੇ ਆ ਉਹਨਾਂ ਨੂੰ ਅਕਾਲੀ ਦਲ ਦੇ ਇਤਿਹਾਸ ਬਾਰੇ, ਅਕਾਲੀ ਹੋਣ ਬਾਰੇ ਦੱਸ ਰਹੇ ਸੀਗੇ। ਸੋ ਖੈਰ ਇਹ ਆਪਣੇ ਆਪ ਦੇ ਵਿੱਚ ਵੀ ਚੀਜ਼ਾਂ ਹੈਗੀਆਂ ਨੇ, ਪਰ ਇੱਕ ਚੀਜ਼ ਜਿਹੜੀ ਤੁਸੀਂ ਸ਼ੁਰੂ ਕੀਤੀ ਸੀ ਮੈਂ ਉਹਨੂੰ ਬਕਾਇਦਾ ਸਵਾਲ ਨਾਲ ਲੈ ਕੇ ਆਵਾਂ ਕਿ ਜਦੋਂ ਇੱਧਰਲੇ ਪਾਸੇ ਇੰਜ ਸਰਗਰਮੀ ਹੋ ਰਹੀ ਆ, ਹਰ ਕੋਈ ਆਪਣਾ ਯਤਨ ਲਾ ਰਿਹਾ ਕਿ ਕੁਝ ਕਿਸੇ ਤਰੀਕੇ ਨਾਲ ਸਿੱਖ ਪੋਲਿਟਿਕਸ ਖੜੀ ਹੋ ਜੇ ਜਾਂ ਇਹਨਾਂ ਦੇ ਸਿਆਸੀ ਕੈਰੀਅਰ ਬਚ ਜਾਣ, ਅਕਾਲੀ ਦਲ ਬਚ ਜੇ। ਸਿੰਘ ਸਾਹਿਬ ਕੋਲ ਸਭ ਤੋਂ ਵੱਡਾ ਸਵਾਲ ਪਾ ਕੇ ਇਹ ਸੁਰਖਰੂ ਹੋਏ ਨੇ ਅੱਧੇ ਕਿ ਸਿੰਘ ਸਾਹਿਬ ਫੈਸਲਾ ਕਰਨਗੇ ਤੇ ਫੇਰ ਅਗਲੀ ਗੱਲ ਤੁਰਨੀ ਹੈ। ਸਿੰਘ ਸਾਹਿਬ ਦੇ ਅੰਦਰ ਕੀ ਚੱਲ ਰਿਹਾ ਹੋਊਗਾ, ਕਿਉਂਕਿ ਉਹਨਾਂ ਨੇ ਗਿਆਨੀ ਗੁਰਬਚਨ ਸਿੰਘ ਦੇ ਫੈਸਲਿਆਂ ਦਾ ਹਾਲ ਦੇਖਿਆ ਹੈ। ਉਹਨਾਂ ਨੇ ਅਰੂੜ ਸਿੰਘ ਤੋਂ ਲੈ ਕੇ ਹੁਣ ਤੱਕ ਇਤਿਹਾਸ ਵਿੱਚ ਬਾਰ-ਬਾਰ ਜ਼ਿਕਰ ਆਉਣ ਦਾ ਸਾਰਾ ਇਤਿਹਾਸ ਦੇਖਿਆ ਹੈ। ਯਾਨੀ ਹਰਪ੍ਰੀਤ ਸਿੰਘ PhD ਕਰ ਚੁੱਕੇ ਹੋਣਗੇ ਹੁਣ ਤੱਕ ਮੇਰਾ ਖਿਆਲ, ਉਹ ਕਿਤਾਬਾਂ ਲਾਇਬ੍ਰੇਰੀਆਂ ਚੋਂ ਲੰਘੇ ਨੇ, ਉਹਨਾਂ ਨੂੰ ਪਤਾ ਇਹਨਾਂ ਦੇ ਇਹ ਜਿਹੜੀਆਂ ਨਿਰਜਿੰਦ ਪਈਆਂ ਇਹ ਖਾਨਿਆਂ 'ਚ ਕਿਤਾਬਾਂ ਨਹੀਂ ਹੁੰਦੀਆਂ, ਇਹ ਬੋਲਦੀਆਂ ਚੀਜ਼ਾਂ ਨੇ, ਇਹ ਬੋਲਣਗੀਆਂ ਬਾਰ-ਬਾਰ। ਸੋ ਜਦੋਂ ਗਿਆਨੀ ਰਘਬੀਰ ਸਿੰਘ ਇਸ ਸਾਰੇ ਮਾਮਲੇ ਨੂੰ ਨਜਿੱਠਣ ਲਈ ਸੋਚ ਰਹੇ ਹੋਣਗੇ, ਕੀ ਉਹ ਪੱਖਪਾਤ ਕਰ ਸਕਣਗੇ, ਕੀ ਉਹ ਅਸਰ ਜਿਹੜੀ ਸੱਤਾ ਤੇ ਖੜੀ ਧਿਰ ਉਹਦਾ ਲੈ ਸਕਣਗੇ ਜਿਵੇਂ ਦੋਸ਼ ਲੱਗਦੇ ਰਹੇ? ਮੈਨੂੰ ਲੱਗਦਾ ਹੈ ਕਿ ਉਹਨਾਂ ਲਈ ਬੜਾ ਔਖਾ ਹੋ ਗਿਆ। ਫੈਸਲਾ ਸੰਗਤ ਪ੍ਰਵਾਨ ਕਰੇਗੀ ਕਿ ਨਹੀਂ ਕਰੇਗੀ, ਉਹਨਾਂ ਲਈ ਇਹ ਵੀ ਸੰਕਟ ਹੋਊਗਾ। ਫਿਰ ਜੇਕਰ ਇਹਨਾਂ ਨੂੰ ਵੀ ਕੋਈ ਫਾਇਦਾ ਨਹੀਂ ਹੁੰਦਾ ਅਕਾਲੀਆਂ ਦੇ ਦੋਵਾਂ ਧਿਰਾਂ ਨੂੰ, ਕਿ ਜੇ ਸਿੰਘ ਸਾਹਿਬ ਵਧੀਆ ਫੈਸਲਾ ਨਹੀਂ ਲੈਂਦੇ, ਸਟੇਟਸ ਕੋ ਬਣਿਆ ਰਹਿਣਾ ਜਿਹੜਾ ਪਿਛਲੇ ਲਗਭਗ 2015 ਤੋਂ ਚੱਲਿਆ ਆਉਂਦਾ। ਸੋ ਸਾਰੀ ਦੀ ਸਾਰੀ ਖੇਡ ਜਿਹੜੀ ਆ ਸਿੰਘ ਸਾਹਿਬ ਦੇ ਫੈਸਲੇ ਨਾਲ ਜੁੜ ਗਈ ਆ। ਸਿੰਘ ਸਾਹਿਬ ਦੀ ਮਨੋਵਸਥਾ ਕੀ ਹੋਊਗੀ?
ਬਿਲਕੁਲ, ਕਿਉਂਕਿ ਉਹ ਐਡੀ ਵੱਡੀ ਸੀਟ ਤੇ ਬੈਠੇ ਨੇ, ਟੈਂਪੋਰਲ ਸੀਟ ਹੈ ਸਿੱਖ ਪੰਥ ਦੀ, ਉਹਨਾਂ ਨੂੰ ਇਹ ਤਾਂ ਨਹੀਂ ਕਹਿ ਸਕਦੇ ਕਿ ਉਹ ਬਹੁਤ ਔਖੀ ਘੜੀ 'ਚ ਨੇ, ਪਰ ਇਹ ਇਤਿਹਾਸਕ ਘੜੀ 'ਚ ਜ਼ਰੂਰ ਨੇ, ਇੱਕ ਇਤਿਹਾਸਕ ਮੌਕਾ ਹੈ। ਦੂਜੀ ਗੱਲ, ਇਹ ਬਹੁਤ ਬੜੀ ਚੁਣੌਤੀ ਵੀ ਹੁੰਦੀ ਹੈ ਕਿ ਉਦੋਂ ਫੈਸਲੇ ਨੂੰ ਤੁਹਾਡੇ ਜਿਹਦੀ ਸਾਰੀ ਦੁਨੀਆ, ਸਾਰਾ ਪੰਥ ਤੇ ਪੰਜਾਬ ਦੇਖ ਰਿਹਾ ਹੋਵੇ, ਤੇ ਉਦੋਂ ਤੁਹਾਡੇ ਤੇ ਬਹੁਤ ਸਾਰੀਆਂ ਇੰਨੀਆਂ ਨਜ਼ਰਾਂ ਹੁੰਦੀਆਂ ਨੇ, ਤਾਂ ਤੁਸੀਂ ਬਹੁਤ ਚੀਜ਼ਾਂ ਸੋਚਦੇ ਹੋ ਫਿਰ ਕਿਹਦਾ ਕੀ ਹੋਏਗਾ, ਕਿਹੜੀ ਫੈਸਲੇ ਦਾ ਕੀ ਹੋਏਗਾ, ਕਿਹੜੇ ਫੈਸਲੇ ਦਾ ਕੀ ਹੋਏਗਾ।
ਜੀ
ਔਰ ਉਹ ਵੀ ਇਕੱਲੇ ਜਥੇਦਾਰ ਅਕਾਲ ਤਖਤ ਸਾਹਿਬ ਨੇ ਇਕੱਲਿਆਂ ਨੇ ਨਹੀਂ ਸੋਚਣਾ, ਉਹ ਵੀ ਪੰਜਾਂ ਨੇ ਸੋਚਣਾ, ਬਰਾਬਰ ਦੀ ਭੂਮਿਕਾ ਹੋਏਗੀ।
ਜੀ
ਜੇ ਬਾਕੀ ਡਿਸੈਂਟ ਕਰ, ਆਮ ਸਹਿਮਤੀ ਨਾਲ ਹੋਏਗਾ ਫੈਸਲਾ, ਜੇ ਡਿਸੈਂਟਿੰਗ ਆ ਜਾਂਦੀ ਹੈ, ਨਹੀਂ ਸਹਿਮਤੀ ਬਣਦੀ, ਜੇ ਇੱਕ ਜਥੇਦਾਰ ਸਾਹਿਬ ਮੰਨ ਲਓ ਹੋਰ ਸੋਚਦੇ ਨੇ ਜਥੇਦਾਰ ਅਕਾਲ ਤਖਤ, ਬਾਕੀ ਦੇ ਉਹਨਾਂ ਤੇ ਨਹੀਂ ਸਹਿਮਤ ਹੁੰਦੇ ਉਹਨਾਂ ਮਾਮਲਿਆਂ ਤੇ, ਤਾਂ ਵੀ ਤਾਂ ਇਹ ਇਤਿਹਾਸਕ ਹੈ ਕਿ ਕੀ ਹੋਏਗਾ। ਕਿ ਪਹਿਲੀ ਵਾਰ ਅਕਾਲ ਤਖਤ ਸਾਹਿਬ ਤੋਂ ਆਇਆ ਹੋਇਆ ਫੈਸਲਾ ਪੰਜ ਸਿੰਘ ਸਾਹਿਬਾਨ ਦਾ, ਉਹ ਕਿਸੇ ਡਿਸੈਂਟਿੰਗ ਨੋਟ ਨਾਲ ਵੀ ਹੋ ਸਕਦਾ ਜੇ ਸਹਿਮਤੀ ਨਾ ਬਣੀ। ਕੀ ਜੇ ਉਹ ਡਿਸੈਂਟਿੰਗ ਨੋਟ ਨਾਲ ਨਹੀਂ ਹੋਏਗਾ ਤਾਂ ਸਹਿਮਤੀ ਲਈ ਤੇ ਅੱਗੇ ਅੱਗੇ ਵੀ ਪਾਇਆ ਜਾ ਸਕਦਾ, ਅੱਜ ਨਹੀਂ ਹੋਈ ਅਗਲੇ ਵਾਰੀ, ਅਗਲੇ ਵਾਰੀ ਨਹੀਂ ਅਗਲੇ ਵਾਰੀ ਦੇਖੀ ਜਾ ਸਕਦੀ ਹੈ। ਜਾਂ ਫਿਰ ਇੱਕੋ ਮੀਟਿੰਗ ਦੇ ਵਿੱਚ ਆਪਸੀ ਮੈਜੋਰਿਟੀ ਦੇਖ ਕੇ ਉਹਨੂੰ ਕੰਸੈਂਸਸ ਬਣਾ ਕੇ ਉਹ ਜਿਹਾ ਕੋਈ ਫੈਸਲਾ ਲਿਆ ਜਾ ਸਕਦਾ। ਇਸ ਲਈ ਬੜੀਆਂ ਜ਼ਿਆਦਾ ਇਹ ਚੀਜ਼ਾਂ ਹੋਣਗੀਆਂ, ਉਹਨਾਂ ਨੂੰ ਜ਼ਿਆਦਾ ਜਿਹੜਾ ਅੰਦਰਲੀ ਪ੍ਰਕਿਰਿਆ ਪਤਾ ਹੋਏਗਾ ਜਿਸ ਵੀ ਤਰੀਕੇ ਦੇ ਨਾਲ, ਔਰ ਇਹਦੇ ਨਾਲ ਪੂਰੀ ਕੌਮ ਤੇ ਪੂਰੇ ਪੰਜਾਬ ਦਾ ਭਵਿੱਖ ਜੁੜਿਆ ਹੋਇਆ ਇਸ ਇੱਕ ਫੈਸਲੇ ਦੇ ਨਾਲ। ਇਕੱਲੇ ਸ਼੍ਰੋਮਣੀ ਅਕਾਲੀ ਦਲ ਦਾ ਨਹੀਂ, ਸ਼੍ਰੋਮਣੀ ਅਕਾਲੀ ਦਲ ਦਾ ਤਾਂ ਜੁੜਿਆ ਹੀ ਹੋਇਆ ਹੈ, ਇਹ ਇੰਡੀਵਿਜੂਅਲ ਗੱਲ ਨਹੀਂ ਹੁੰਦੀ। ਮੈਨੂੰ ਲੱਗਦਾ ਸ਼ਾਇਦ ਹੇਠਾਂ ਤੁਸੀਂ ਜੋ ਮਰਜ਼ੀ ਹੋਵੋ, ਜਦੋਂ ਸੀਟ ਤੇ ਬੈਠਦੇ ਹੋ, ਜਦੋਂ ਇਨਸਾਫ ਦੀ ਚੇਅਰ ਤੇ ਬੈਠਦੇ ਹੋ ਨਾ, ਉਦੋਂ ਤੁਹਾਨੂੰ ਇਦੋਂ ਉੱਪਰ ਹੀ ਦੇਖਣਾ ਪੈਂਦਾ, ਉਦੋਂ ਤੁਹਾਨੂੰ ਪੰਥ ਤੇ ਪੰਜਾਬ ਨਜ਼ਰ ਆਉਂਦਾ, ਉਦੋਂ ਬੰਦਾ ਨਜ਼ਰ ਨਹੀਂ ਆਉਂਦਾ ਵੈਸੇ ਦੇਖਿਆ ਜਾਏ ਤੇ।
ਜੀ
ਔਰ ਇਸੇ ਕਰਕੇ ਦੇਖਿਆ ਜਾਂਦਾ ਹੁੰਦਾ ਜਿਹੜਾ ਉਹ, ਹਾਲਾਂਕਿ ਉਹਦੇ ਉਲਟ ਬਣ ਗਈ ਨਾ ਜਿਹੜੀ ਸ਼ਬਦਾਵਲੀ, ਤਾਂ ਜੇ ਜਨਰਲ ਜਸਟਿਸ ਦੇ ਮਾਮਲੇ 'ਚ ਵੀ ਅਸੀਂ ਇੱਕ ਦੇਵੀ ਬਣਾਈ ਹੈ, ਉਹਦੇ ਅੱਖਾਂ ਤੇ ਪੱਟੀ ਬੰਨ੍ਹਤੀ ਹੈ, ਅਸੀਂ ਕਹਿੰਦੇ ਅੰਧਾ ਕਾਨੂੰਨ ਹੈ। ਅੰਧਾ ਤਾਂ ਤਾਂ ਕਹਿੰਦੇ ਆ ਕਿ ਉਹ ਫੈਸਲੇ ਠੀਕ ਨਹੀਂ ਕਰਦਾ, ਪਰ ਪੱਟੀ ਦਾ ਮਤਲਬ ਅਸਲ 'ਚ ਇਹ ਹੈ ਕਿ ਸਾਹਮਣੇ ਵਾਲੇ ਜਿਹੜੇ ਆਏ ਨੇ ਸ਼ਖਸੀਅਤਾਂ, ਉਹਨਾਂ ਨੂੰ ਦੇਖ ਕੇ ਫੈਸਲਾ ਨਾ ਹੋਵੇ ਕਿ ਕਿਹੜੀ ਵੱਡੀ ਤੇ ਛੋਟੀ ਸ਼ਖਸੀਅਤ ਮੇਰੇ ਸਾਹਮਣੇ ਖੜੀ ਹੋਈ ਹੈ, ਮੈਂ ਜਿਹੜਾ ਮੈਨੂੰ ਸਮਝ ਹੈ ਜਸਟਿਸ ਦੀ, ਨਿਆਂ ਦੀ, ਉਹਦੇ ਮੁਤਾਬਕ ਫੈਸਲਾ ਕਰਾਂ। ਐਕਚੁਅਲੀ ਪੋਜ਼ਿਟਿਵਿਟੀ ਤਾਂ ਇਹ ਹੁੰਦੀ ਹੈ। ਔਰ ਮੈਨੂੰ ਲੱਗਦਾ ਕਿ ਬਹੁਤ ਵਾਰੀ ਹੁੰਦਾ ਕਿ ਹਿਸਟੋਰਿਕ ਰੋਲ ਬਹੁਤ ਲੋਕ ਨਿਭਾ ਜਾਂਦੇ ਨੇ, ਕਈ ਵਾਰ ਉਮੀਦਾਂ ਨਹੀਂ ਹੁੰਦੀਆਂ। ਜਿਵੇਂ ਐਂ ਲੱਗਦਾ ਨਾ, ਬਹੁਤ ਸਾਰੇ ਸੱਜਣ ਲਿਖਦੇ ਨੇ ਹੇਠਾਂ, ਬਾਕੀ ਚੀਜ਼ਾਂ ਕਰਦੇ ਨੇ ਵੀ ਉਮੀਦ ਹੀ ਕੋਈ ਨਹੀਂ ਜੀ, ਕਿਉਂਕਿ ਅਪੁਆਇੰਟਿੰਗ ਅਥਾਰਟੀ ਉਹ ਹੈ, ਉਮੀਦ ਹੀ ਕਿਉਂ ਨਹੀਂ, ਫਲਾਨਾ ਨਹੀਂ। ਔਰ ਮੈਨੂੰ ਲੱਗਦਾ ਇਦੋਂ ਪਹਿਲਾਂ ਜਿਹੜੇ ਫਤਵੇ ਦੇਣਾ ਨਾ, ਇਹ ਬਹੁਤ ਬੈਟਰ ਨਹੀਂ ਗੱਲ ਹੁੰਦੀ ਕਦੇ ਵੀ। ਔਰ ਫਿਰ ਉਲਟਾ ਜਿਹੜਾ ਤੁਹਾਨੂੰ ਦੁਬਾਰਾ ਆਪਣੀ ਜ਼ੁਬਾਨ ਵਾਪਸ ਲੈਣੀ ਬੜਾ ਮੁਸ਼ਕਲ ਕੰਮ ਹੋ ਜਾਂਦਾ ਜਿਹੜੀਆਂ ਚੀਜ਼ਾਂ ਨੇ। ਪਰ ਇੱਕ ਗੱਲ ਜ਼ਰੂਰ ਹੈ ਕਿ ਸਿੰਘ ਸਾਹਿਬ ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਜਦੋਂ ਪੂਰੀ ਕੌਮ ਦੀ ਤਵੱਕੋ ਹੈ ਤਾਂ ਜੋ ਫੈਸਲਾ ਕਰਨਗੇ ਉਹ ਉਦੋਂ ਬਾਅਦ ਉੱਤੇ ਰਿਐਕਸ਼ਨ ਆਉਣਗੇ। ਫੈਸਲਾ ਜਸਾਯੋਗ ਹੋਏਗਾ, ਸਾਰਿਆਂ ਨੂੰ ਪ੍ਰਵਾਨ ਹੋਏਗਾ, ਤਾਂ ਬੱਲੇ ਬੱਲੇ ਹੋਣੀ ਹੈ, ਸੰਸਥਾਵਾਂ ਰੀਅਮਰਜ ਹੋਣਗੀਆਂ, ਖੜੀਆਂ ਹੋਣਗੀਆਂ ਦੁਬਾਰਾ, ਔਰ ਉਹ ਸੰਸਥਾਵਾਂ ਦਾ ਮਾਨ ਸਤਿਕਾਰ ਵੱਧ ਜਾਊਗਾ।
ਬਿਲਕੁਲ
ਔਰ ਟੋਟਲ ਪੰਥਕ ਸੰਸਥਾਵਾਂ ਦਾ, ਜਿਨ੍ਹਾਂ ਨੂੰ ਸਿੰਘ ਸਾਹਿਬਾਨ ਆਪ ਕਹਿੰਦੇ ਰਹੇ ਨੇ ਕਿ ਸਾਡੀਆਂ ਸੰਸਥਾਵਾਂ ਕਮਜ਼ੋਰ ਹੁੰਦੀਆਂ ਜਾ ਰਹੀਆਂ ਨੇ, ਸੱਤਾ ਜਿਹੜੀ ਹੈ ਦਿੱਲੀ ਦੀ ਚਾਹੇ ਬਾਕੀ ਦੀ, ਉਹ ਹੁਣ ਉਹਨਾਂ ਚੈਲੰਜ ਕਬੂਲ ਨਹੀਂ ਕਰਦੀ, ਸਾਡੀਆਂ ਸੰਸਥਾਵਾਂ ਨੂੰ ਮਾਨਤਾ ਨਹੀਂ ਦਿੰਦੀ, ਮੀਟਿੰਗਾਂ ਨਹੀਂ ਦਿੰਦੀ। ਤੇ ਇਹੋ ਜਿਹੇ ਫੈਸਲੇ ਹੀ ਹੁੰਦੇ ਨੇ ਜਿਹੜੇ ਦੁਬਾਰਾ ਖੜਾ ਕਰ ਦਿੰਦੇ ਨੇ ਚੀਜ਼ਾਂ ਨੂੰ ਲਿਆ ਕੇ। ਇਹ ਉਹਦੇ ਤੋਂ ਨਜ਼ਰ ਆਊਗਾ ਜੋ ਵੀ ਚੀਜ਼ਾਂ ਹੋਣਗੀਆਂ। ਬਹੁਤ ਥੋੜੇ ਦਿਨ ਰਹਿ ਗਏ ਮੇਰਾ ਖਿਆਲ ਹੈ, ਜੇ 15 ਦਿਨ ਦਿੱਤੇ ਸੀ ਸੁਖਬੀਰ ਸਿੰਘ ਬਾਦਲ ਨੂੰ, ਉਹ ਵੀ ਆ ਕੇ ਹੁਣ ਆਪਣੇ ਦੋਸਤਾਂ ਨਾਲ ਡਿਸਕਸ ਕਰਕੇ ਕੋਈ ਤਿਆਰ ਕਰ ਰਹੇ ਹੋਣਗੇ ਕੁਛ ਨਾ ਕੁਛ, ਜਿਹੜਾ ਲਿਖਤੀ ਗਿਆ ਨਾ, ਨਾਲ ਪੇਸ਼ ਹੋ ਕੇ ਲਿਖਤੀ ਜਿਹੜਾ ਦੱਸਣਾ ਜੋ ਵੀ ਉਹਨਾਂ ਦੇ ਇਤਰਾਜ਼ ਲੱਗੇ ਨੇ।
ਜੀ।
ਤੇ ਇਹ ਥੋੜੇ ਦਿਨਾਂ ਦੇ ਵਿੱਚ ਹੀ ਬਹੁਤ ਦਿਲਚਸਪ ਸਿਆਸਤ ਹੋਏਗੀ ਪੰਜਾਬ ਦੀ।
ਹਾਂ, ਇਹਦੇ 'ਚ ਇੱਕ ਹੋਰ ਗੱਲ ਜਿਹੜੀ ਨੀਝ ਲਾ ਕੇ ਤੱਕੀ ਜਾ ਰਹੀ ਹੈ ਕਿ ਸਿੰਘ ਸਾਹਿਬ ਫੈਸਲਾ ਕਦੋਂ ਤੱਕ ਦੇਣਗੇ। ਕਈ ਵਾਰੀ ਚੀਜ਼ਾਂ ਡਿਲੇ ਹੋ ਜਾਂਦੀਆਂ। ਆਮ ਤੌਰ ਤੇ ਕਿਹਾ ਜਾਂਦਾ ਕਿ ਜੇ ਇਨਸਾਫ ਦੇਰੀ ਨਾਲ ਮਿਲਿਆ ਤਾਂ ਉਹ ਨਾ ਮਿਲੇ ਵਰਗਾ ਹੋ ਜਾਂਦਾ। ਕਈ ਵਾਰੀ ਇਹ ਵੀ ਕਿਹਾ ਜਾਂਦਾ ਹੈ ਕਿ ਜੇ ਇਨਸਾਫ ਹੋਵੇ ਤੇ ਉਹ ਹੋਇਆ ਲੱਗਣਾ ਵੀ ਚਾਹੀਦਾ। ਦੋ ਤਿੰਨ ਜਿਹੜੀਆਂ ਆਮ ਕੋਟੇਸ਼ਨਸ ਕੋਟ ਕੀਤੀਆਂ ਜਾਂਦੀਆਂ, ਉਹਨਾਂ ਦਾ ਜ਼ਿਕਰ ਹੈ ਕਿ ਸਿੰਘ ਸਾਹਿਬ ਕਿੰਨੀ ਜਲਦੀ ਇਹਨਾਂ ਮਾਮਲਿਆਂ ਤੇ ਫੈਸਲੇ ਲੈਣਗੇ ਤਾਂ ਕਿ ਅਕਾਲੀ ਪੋਲਿਟਿਕਸ ਫਿਰ ਥਾਂ ਸਿਰ ਆ ਸਕੇ, ਜਿਸ ਵੀ ਧਿਰ ਨੂੰ ਲਾਭ ਹੋਏਗਾ, ਜਿਹਦੇ ਨਾਲ ਵੀ ਲੋਕ ਪ੍ਰਵਾਨਗੀ ਹੋਏਗੀ, ਲੋਕ ਤੁਰਨਗੇ।